ਕੀ ਘੁੰਮਦਾ, ਅਸੀਂ ਕੀ ਸੋਚਦੇ ਹਾਂ, ਸਾਡੀ ਸਮਝ ਕਿੱਥੇ ਜੇ ਖੜੀ ਆ, ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਤਾਂ ਤੁਹਾਡੇ ਕੋਲੇ ਆਏ ਵੀ ਤੁਸੀਂ ਕੋਈ ਵੀ ਸਵਾਲ ਹੋਇਆ ਜਿਹੜਾ ਦਿਮਾਗ 'ਚ ਸਾਨੂੰ ਕਰ ਸਕਦੇ, ਅਸੀਂ ਉਹਦਾ ਜਵਾਬ ਦੇ ਕੇ ਜਾਵਾਂਗੇ। ਤੁਸੀਂ ਵੱਖ-ਵੱਖ ਧਿਰਾਂ ਨਾਲ ਜੁੜੇ ਹੋਏ ਲੋਕ ਹੋਵੋਗੇ, ਕੋਈ ਅਕਾਲੀ ਦਲ ਨਾਲ, ਕੋਈ ਕਾਂਗਰਸ ਨਾਲ, ਕੋਈ ਆਮ ਆਦਮੀ ਪਾਰਟੀ ਨਾਲ, ਕੋਈ ਕਿਸਾਨ ਯੂਨੀਅਨ ਨਾਲ, ਕੋਈ ਕਾਮਰੇਡਾਂ ਨਾਲ, ਵੱਖ-ਵੱਖ ਵਿਚਾਰਧਾਰਾ ਤੇ ਵੱਖ-ਵੱਖ ਸੋਚ ਦੇ ਲੋਕ ਹੋਵੋਗੇ। ਪਰ ਸਾਡਾ ਜਿਹੜਾ ਮਕਸਦ ਹੈ, ਮੈਂ ਲੰਮੇ ਸਮੇਂ ਤੋਂ ਇਹ ਗੱਲ ਬੋਲ ਵੀ ਰਿਹਾ, ਰੌਲਾ ਵੀ ਪਾ ਰਹੇ ਹਾਂ ਕਿ ਪੰਜਾਬ ਦਾ ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਭਿਆਨਕ ਤੇ ਖਤਰਨਾਕ ਆ। ਅਸਲ ਜਿਹੜੇ ਮੁੱਦੇ ਨੇ ਪੰਜਾਬ ਦੇ, ਉਹ ਨਾ ਤਾਂ ਅਸੀਂ ਉਹਨਾਂ ਤੇ ਗੱਲ ਕਰਨ ਨੂੰ ਤਿਆਰ ਹਾਂ, ਸਮਝਣ ਨੂੰ ਤਿਆਰ ਹਾਂ, ਨਾ ਲੜਨ ਨੂੰ ਤਿਆਰ ਹਾਂ ਅਸੀਂ। ਤੇ ਜਿਹੜੇ ਸਿਆਸਤਦਾਨ ਨੇ ਉਹਨਾਂ ਨੂੰ ਤਾਂ ਕੋਈ ਮਤਲਬ ਹੀ ਨਹੀਂ ਹੈਗਾ। ਉਹਨਾਂ ਨੇ ਤਾਂ ਕਿਵੇਂ ਨਾ ਕਿਵੇਂ ਕਰਕੇ ਲੋਕਾਂ ਨੂੰ ਮੁਫਤ ਦੀਆਂ ਚੀਜ਼ਾਂ ਵੰਡ ਕੇ, ਲਾਲਚ ਦੇ ਕੇ, ਨਿੱਜ ਪ੍ਰਸਤੀ 'ਚ ਫਸਾ ਕੇ ਇੱਕ ਵਾਰੀ ਸੱਤਾ ਹਾਸਲ ਕਰਨੀ ਹੈ। ਪੰਜਾਬ ਕਿੱਥੇ ਜਾਂਦਾ ਹੈ ਉਹਨਾਂ ਨੂੰ ਕੋਈ ਮਤਲਬ ਨਹੀਂ ਹੈ। ਹੁਣ ਮੈਂ ਗੱਲ ਕਰਦਾ ਆ ਰਿਹਾ ਲੰਮੇ ਸਮੇਂ ਤੋਂ, ਮੈਂ ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਗੱਲ ਕੀਤੀ ਸੀ ਕਿ ਸਾਡਾ ਪਾਣੀ ਮੁੱਕ ਜਾਣਾ। ਚਲੋ ਉਦੋਂ ਲੋਕਾਂ ਨੇ ਬਹੁਤ ਇਹ ਗੱਲ ਦੇ ਉੱਤੇ ਮੇਰੇ ਨਾਲ ਕਿੰਤੂ ਪਰੰਤੂ ਕੀਤਾ ਕਿ ਇਹ ਤਾਂ ਪੰਜ ਪਾਣੀਆਂ ਦੀ ਧਰਤੀ ਹੈ, ਪਾਣੀ ਕਿਵੇਂ ਮੁੱਕ ਜੂ, ਪਾਣੀ ਮੁੱਕ ਹੀ ਨਹੀਂ ਸਕਦਾ। ਹੁਣ ਉਹ ਗੱਲ ਆਹ ਦਿਨਾਂ ਚ ਆ ਕੇ ਪਿਛਲੇ ਦੋ ਚਾਰ ਸਾਲ ਚ ਉਹ ਸਾਰੀ ਗੱਲ ਸਾਫ਼ ਹੋ ਗਈ। ਜਿਹੜੇ ਖੋਜ ਕਰਨ ਵਾਲੇ ਲੋਕ ਨੇ ਉਹਨਾਂ ਨੇ ਸਿੱਧ ਕਰਤਾ ਵੀ ਭਾਈ ਤੁਹਾਡੇ ਕੋਲੇ ਪੰਦਰਾਂ ਤੋਂ ਵੀਹ ਸਾਲ ਦਾ ਪਾਣੀ ਪੰਜਾਬ ਕੋਲੇ ਬਚਿਆ। ਹਰ ਸਾਲ ਟੋਟਾ ਪੈ ਜਾਂਦਾ, ਹਰ ਸਾਲ ਆਪਾਂ ਥੱਲੇ ਜਾ ਰਹੇ। ਬਹੁਤ ਪੰਜਾਬ ਦੇ ਜਿਹੜੇ ਬਲਾਕ ਨੇ ਉਹ ਡੇਂਜਰ ਜ਼ੋਨ ਚਲੇ ਗਏ, ਜਿੱਥੇ ਮੋਟਰਾਂ ਪਾਣੀ ਛੱਡ ਗਈਆਂ। ਪਹਿਲਾ ਪਿੰਡ ਜਿਹੜਾ ਸਾਰੇ ਪਿੰਡ ਚੋਂ ਪਾਣੀ ਮੁੱਕਿਆ ਉਹ ਰੋਪੜ ਜ਼ਿਲ੍ਹੇ ਦਾ ਪਿੰਡ ਹੈ, ਉੱਥੇ ਪਾਣੀ ਖਤਮ ਹੋ ਗਿਆ। ਮੈਂ ਦੱਖਣ 'ਚ ਜਾ ਕੇ ਆਇਆ, ਅਸੀਂ ਬੰਗਾਲ ਤੋਂ ਲੈ ਕੇ ਜਿਹੜੇ ਦੱਖਣੀ ਸੂਬੇ ਨੇ, ਕਰਨਾਟਕਾ, ਕੇਰਲਾ, ਤਾਮਿਲਨਾਡੂ, ਆਂਧਰਾ ਪ੍ਰਦੇਸ਼, ਤੇਲੰਗਾਨਾ, ਇਹਨਾਂ ਸੂਬਿਆਂ 'ਚ ਅਸੀਂ ਗਏ। ਅਸੀਂ ਗਏ ਸੀ ਬੋਲੀ ਨੂੰ ਲੈ ਕੇ। ਅਸੀਂ ਪੰਜਾਬ ਦੇ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਸੀਗੇ ਵੀ ਇਹ ਲੋਕ ਨੇ ਜਿਹੜੇ ਆਪਣੀ ਬੋਲੀ ਨੂੰ ਕਿੰਨਾ ਪਿਆਰ ਕਰਦੇ ਨੇ, ਕਿਵੇਂ ਸਾਂਭ ਕੇ ਰੱਖਦੇ ਨੇ। ਅਸੀਂ ਛੇ ਸੂਬਿਆਂ 'ਚ ਗਏ ਆ, ਪੰਜ ਸੂਬੇ ਦੱਖਣ ਦੇ ਤੇ ਇੱਕ ਸੂਬਾ ਬੰਗਾਲ। ਕਿਤੇ ਵੀ ਸਾਨੂੰ ਉਹਨਾਂ ਦੀ ਬੋਲੀ ਤੋਂ ਇਲਾਵਾ ਕੋਈ ਦੂਜਾ ਅੱਖਰ ਨਹੀਂ ਮਿਲਿਆ। ਕਿਸੇ ਦੀ ਤਾਮਿਲ ਹੈ, ਕਿਸੇ ਦੀ ਤੇਲਗੂ ਹੈ, ਕਿਸੇ ਦੀ ਮਲਿਆਲਮ ਆ, ਕਿਸੇ ਦੀ ਉੜੀਆ, ਕਿਸੇ ਦੀ ਬੰਗਾਲੀ ਆ।
ਆਪਣੇ ਉੱਥੇ ਪੰਜਾਬੀ ਬੰਦੇ ਵੀ ਬੈਠੇ ਆ ਜੋ ਵੀਹ ਪੱਚੀ ਸਾਲ ਤੋਂ ਪਹਿਲਾਂ ਤੋਂ ਗਏ ਹੋਏ ਆ। ਉਹਨਾਂ ਨੇ ਪੰਜਾਹ ਪੰਜਾਹ ਸੌ ਸੌ ਏਕੜ ਜ਼ਮੀਨ ਵੀ ਉਹਨਾਂ ਕੋਲ ਬੰਗਲੌਰ ਦੇ ਨਾਲ ਨਾਲ। ਅਸੀਂ ਉਹਨਾਂ ਕੋਲ ਰਹੇ, ਉਹਨਾਂ ਨੂੰ ਪੁੱਛਿਆ ਵੀ ਮੈਂ ਦੇਖਿਆ ਉੱਥੇ ਬਹੁਤ ਐ ਜ਼ਮੀਨਾਂ ਬੇਆਬਾਦ ਪਈਆਂ। ਮੈਂ ਯਾਰ ਉਹਨਾਂ ਨੂੰ ਪੁੱਛਿਆ, ਮੈਂ ਵੀ ਆਹ ਜ਼ਮੀਨਾਂ ਨੇ ਜਿਹੜੀਆਂ ਬੇਆਬਾਦ ਕਿਉਂ ਆ, ਇਹ ਕੋਈ ਫਸਲ ਕਿਉਂ ਨਹੀਂ ਬੀਜੀ, ਕੋਈ ਰੌਲਾ ਇਹਦਾ ਜਾਂ ਇਹ ਕਾਰਨ ਕੀ ਆ? ਤਾਂ ਉਹ ਕਹਿੰਦੇ ਬਾਈ ਇੱਥੇ ਜਦੋਂ ਅਸੀਂ ਆਏ ਸੀ ਨਾ ਵੀਹ ਪੱਚੀ ਸਾਲ ਪਹਿਲਾਂ, ਇਹਦੇ ਸਵਾ ਸੌ ਡੇਢ ਸੌ ਫੁੱਟ ਤੇ ਪਾਣੀ ਸੀ, ਹੁਣ ਪਾਣੀ ਪੰਦਰਾਂ ਸੌ ਫੁੱਟ ਚੌਦਾਂ ਸੌ ਫੁੱਟ ਤੇ ਚਲਿਆ ਗਿਆ। ਸਾਰੇ ਬੋਰ ਪਾਣੀ ਛੱਡ ਗਏ, ਲੋਕਾਂ ਨੇ ਖੇਤੀ ਛੱਡ ਦਿੱਤੀ। ਉਹ ਹੁਣ ਜਾ ਕੇ ਸਰਕਾਰਾਂ ਨੇ ਕੀ ਕੀਤਾ, ਉੱਥੇ ਸਮੁੰਦਰ ਦੇ ਕੰਢੇ ਵੱਡੇ ਵੱਡੇ ਟੋਭੇ ਪੱਟ ਲਏ, ਆਪਣੇ ਪਿੰਡਾਂ ਤੋਂ ਹੀ ਵੱਡੇ ਵੱਡੇ, ਮੀਂਹਾਂ ਦਾ ਪਾਣੀ ਉੱਥੇ ਜਮ੍ਹਾਂ ਕਰ ਲੈਂਦੇ ਆ, ਉੱਥੋਂ ਪਾਣੀ ਲਿਫਟ ਪੰਪ ਨਾਲ ਚੱਕ ਕੇ ਨਹਿਰਾਂ ਕੱਢੀਆਂ ਹੋਈਆਂ ਨੇ, ਨਹਿਰਾਂ ਰਾਹੀਂ ਲੋਕਾਂ ਨੂੰ ਦਿੰਦੇ ਨੇ। ਉਹਨਾਂ ਲੋਕਾਂ ਨੇ ਆਪਣੇ ਖੇਤਾਂ ਦੇ ਵਿੱਚ, ਜੇ ਕੋਈ ਦਸ ਏਕੜ ਦਾ ਮਾਲਕ ਹੈ, ਕੋਈ ਵੀਹ ਏਕੜ ਦਾ ਮਾਲਕ ਹੈ, ਪੰਜ ਏਕੜ ਦਾ ਮਾਲਕ ਹੈ, ਉਹਨਾਂ ਨੇ ਕਿੱਲਾ ਕਿੱਲਾ ਅੱਧਾ ਅੱਧਾ ਕਿੱਲੇ ਦੇ ਆਪਣੇ ਟੋਏ ਪੱਟੇ ਹੋਏ, ਉੱਥੇ ਪਾਣੀ ਸੁੱਟ ਕੇ ਉੱਥੋਂ ਫੁਹਾਰੇ ਨਾਲ ਆਪਣੀ ਖੇਤੀ ਕਰਦੇ ਆ। ਜੇ ਅੱਜ ਤੋਂ ਇਹ ਸਕੀਮ ਵੀਹ ਸਾਲ ਪਹਿਲਾਂ ਸੋਚੀ ਹੁੰਦੀ ਤੇ ਅੱਜ ਇਹ ਨੌਬਤ ਉਹਨਾਂ ਲੋਕਾਂ ਨੂੰ ਨਹੀਂ ਆਉਣੀ ਸੀ। ਅਸੀਂ ਸਮੇਂ ਤੋਂ ਪਹਿਲਾਂ ਨਹੀਂ ਸੋਚਦੇ, ਇਸੇ ਕਰਕੇ ਨੁਕਸਾਨ ਵੀ ਤਾਂ ਝੱਲ ਰਹੇ ਹਾਂ। ਅੱਜ ਅਸੀਂ ਕਿੰਨੇ ਚਿਰ ਦੇ ਇਹੀ ਰੌਲਾ ਪਾਉਂਦੇ ਆ ਰਹੇ ਵੀ ਪਾਣੀ ਮੁੱਕ ਚੱਲਿਆ, ਕੋਈ ਝੋਨੇ ਦਾ ਬਦਲ ਦਿਓ, ਖੇਤੀ ਦਾ ਬਦਲ ਦਿਓ, ਇਹ ਪਾਣੀ ਨੂੰ ਬਚਾ ਲਓ। ਇੱਥੇ ਸੁਖਬੀਰ ਸਿੰਘ ਕਹਿ ਦਿੰਦਾ ਕਿ ਬਾਦਲ ਕਿ ਜੀ ਤੁਹਾਨੂੰ ਮੋਟਰਾਂ ਦੇ ਕਨੈਕਸ਼ਨ ਦੇਵਾਂਗੇ, ਸਾਡੇ ਲੋਕ ਤਾੜੀਆਂ ਮਾਰ ਕੇ ਖੁਸ਼ ਹੋ ਕੇ ਘਰ ਨੂੰ ਵਗ ਜਾਂਦੇ ਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਹਰ ਬੰਦਾ ਤੁਰਿਆ ਫਿਰਦਾ ਆਪਣੇ ਬੱਚਿਆਂ ਦੀ ਖਾਤਰ, ਆਪਣੀ ਔਲਾਦ ਦੀ ਖਾਤਰ, ਉਹ ਤੰਗੀ ਗਰੀਬੀ ਭੁੱਖ ਤੇ ਕੱਟ ਲੈਂਦਾ ਹੈ। ਆਪ ਟਾਕੀ ਵਾਲਾ ਪਾ ਲਓ, ਆਪਣੇ ਜਵਾਕ ਦੇ ਵਧੀਆ ਕੱਪੜੇ ਪਾਉਂਦਾ, ਵਧੀਆ ਪੜ੍ਹਾਈ ਕਰਾਉਂਦਾ ਚੰਗੇ ਸਕੂਲਾਂ 'ਚ ਕਿ ਮੇਰੇ ਜਵਾਕ ਦਾ ਭਵਿੱਖ ਬਣੇ। ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਉਹ ਨਸਲਾਂ ਦੀ ਖਾਤਰ ਤੁਹਾਡੇ ਕੋਲੇ ਪਾਣੀ ਕਿੰਨਾ ਬਚਿਆ? ਕਦੇ ਸੋਚਿਆ ਕਿ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਇੱਥੇ ਤੜਪ ਤੜਪ ਕੇ ਨਹੀਂ ਮਰਨਗੀਆਂ? ਬਿਨਾਂ ਪਾਣੀ ਤੋਂ ਧਰਤੀ ਬੰਜਰ ਹੋ ਗਈ, ਵੈਸੀ ਛੱਡ ਕੇ ਤੁਰ ਜਾਂਗੇ ਧਰਤੀ ਤੋਂ ਅਸੀਂ। ਕਿੰਨੀਆਂ ਦੁਨੀਆ ਦੀਆਂ ਧਰਤੀਆਂ ਦੇ ਉੱਤੋਂ, ਕੇਪਟਾਊਨ ਸ਼ਹਿਰ ਹੈ ਦੱਖਣੀ ਅਫਰੀਕਾ ਦਾ, ਬਹੁਤ ਮਸ਼ਹੂਰ ਸ਼ਹਿਰ ਸੀਗਾ, ਅੱਜ ਉੱਥੇ ਸਾਰਾ ਸ਼ਹਿਰ ਖਾਲੀ ਕਰਤਾ ਕਿਉਂਕਿ ਪਾਣੀ ਮੁੱਕ ਗਿਆ। ਦੁਨੀਆ ਦੀ ਸੰਸਾਰ ਜੰਗ ਜਿਹੜੀ ਅਗਲੀ ਲੱਗਣੀ ਹੈ ਉਹ ਪਾਣੀ ਤੇ ਭੋਜਨ ਤੇ ਲੱਗਣੀ ਹੈ। ਭੋਜਨ ਦੀ ਵੀ ਥੁੜ ਪੈਣੀ ਹੈ, ਕਾਲ ਪੈਣਾ ਤੇ ਪਾਣੀ ਵੀ ਮੁੱਕਣਾ। ਬਾਕੀ ਸਾਡਾ ਪਾਣੀ ਰਹਿੰਦਾ ਖੂੰਹਦਾ ਖੋਹ ਕੇ, ਇਹ ਦਰਿਆਵਾਂ ਦਾ ਪਾਣੀ ਸਾਡਾ ਹਿਮਾਚਲ ਤੋਂ ਖੋਹ ਕੇ ਮੋੜ ਲਿਆ ਇਹਨਾਂ ਨੇ। ਅਸੀਂ ਪਿਛਲੇ ਸਾਲ ਘੱਲ ਖੁਰਦ ਪਿੰਡ ਆ ਜ਼ਿਲ੍ਹੇ ਫਿਰੋਜ਼ਪੁਰ ਦਾ, ਦੋ ਮਹੀਨੇ ਉੱਥੇ ਮੋਰਚਾ ਲਾ ਕੇ ਰੱਖਿਆ ਸੀ। ਉਹਨਾਂ ਨਹਿਰਾਂ ਦੇ ਵਿੱਚ ਲਿਫਾਫਾ ਪਾਉਂਦੇ ਸੀ, ਤੁਹਾਡੇ ਸੁਣਿਆ ਹੋਣਾ ਕਦੇ ਇੱਕ ਵਾਰ।
ਅੱਛਾ, ਅਸੀਂ ਪਿੰਡੋਂ ਪਿੰਡੀ ਗਏ, ਮੈਂ ਉਹਨਾਂ ਪਿੰਡਾਂ 'ਚ ਗਿਆ ਜਿਹੜੇ ਫਿਰੋਜ਼ਪੁਰ ਦੇ, ਮੁਕਤਸਰ ਦੇ ਪਿੰਡਾਂ 'ਚ। ਮੈਂ ਕਿਹਾ ਉੱਠੋ, ਸਾਡਾ ਸਾਥ ਦਿਓ, ਇਹ ਪਾਣੀ ਜਦੋਂ ਲਿਫਾਫਾ ਪੈ ਗਿਆ, ਇੱਕ ਵੀ ਬੂੰਦ ਪਾਣੀ ਥੱਲੇ ਨਹੀਂ ਜਾਣਾ। ਤੁਹਾਡਾ ਜਿਹੜਾ ਪਾਣੀ ਸੀਪੇਜ ਹੁੰਦੀ ਆ, ਪਾਣੀ ਥੱਲੇ ਜੀਰ ਕੇ ਜਾਂਦਾ, ਨਹਿਰਾਂ ਤੋਂ ਕਈ ਕਈ ਕਿਲੋਮੀਟਰ ਪਾਸੇ ਨੂੰ ਜਾਂਦਾ ਹੈ, ਉਹ ਪਾਣੀ ਬੰਦ ਹੋ ਗਿਆ। ਤੁਹਾਡਾ ਜਿਹੜਾ ਮਿੱਠਾ ਪਾਣੀ ਹੈ, ਨਹਿਰਾਂ ਦਾ ਪਾਣੀ ਥੱਲੇ ਜਾ ਕੇ ਪਾਣੀ ਮਿੱਠਾ, ਉਹ ਵੈਸੇ ਪਾਣੀ ਉੱਥੇ ਖਾਰਾ ਹੈ, ਉਹ ਮਿੱਠਾ ਪਾਣੀ ਦੀ ਪਰਤ ਖਤਮ ਹੋ ਕੇ ਖਾਰਾ ਪਾਣੀ ਉੱਪਰ ਆਇਆ, ਤੁਹਾਨੂੰ ਪੀਣ ਵਾਲਾ ਪਾਣੀ ਨਹੀਂ ਬਚਣਾ। ਸਾਡੀ ਬਹੁਤਿਆਂ ਨੇ ਗੱਲ ਸੁਣੀ, ਬਹੁਤਿਆਂ ਨੇ ਸੁਣੀ ਨਹੀਂ। ਉਹ ਦੋ ਮਹੀਨੇ ਉਹ ਨਹਿਰ ਦੇ ਪੁਲ ਤੇ ਬੈਠੇ ਰਹੇ ਆ। ਉਹਨਾਂ ਕੁ ਏਰੀਆ ਸੀ ਫਰੀਦਕੋਟ ਵਾਲੀਆਂ ਝਾਲਾਂ ਤੋਂ ਲੈ ਕੇ ਹਰੀਕੇ ਪੱਤਣ ਤੱਕ ਉਹ ਬਚਾ ਲਿਆ, ਉੱਥੇ ਲਿਫਾਫਾ ਨਹੀਂ ਪੈਣ ਦਿੱਤਾ, ਬਾਕੀ ਪੈ ਗਿਆ। ਫਰੀਦਕੋਟ ਤੋਂ ਲੈ ਕੇ ਬਾਕੀ ਰਾਜਸਥਾਨ ਤੱਕ ਪਾਣੀ ਪੈ ਗਿਆ। ਉਹ ਉਹ ਸਾਡੇ ਪਾਣੀ ਦੀ ਲੁੱਟ ਆ। ਕਿੰਨਾ ਪਾਣੀ ਸਾਡਾ ਰਾਜਸਥਾਨ ਨੂੰ ਜਾ ਰਿਹਾ, ਕਿੰਨਾ ਪਾਣੀ ਸਾਡਾ ਦਿੱਲੀ ਨੂੰ ਜਾ ਰਿਹਾ। ਹੁਣ ਐਸ ਵਾਈ ਐਲ ਦਾ ਨਵਾਂ ਮਸਲਾ ਖੜਾ ਹੋ ਗਿਆ ਕਿ ਪਾਣੀ ਉਹ ਹਰਿਆਣੇ ਤੇ ਪੰਜਾਬ ਨੂੰ ਲੜਾਉਣ ਦੀ ਸਕੀਮ ਹੈ। ਸ਼ਾਰਦਾ ਨਦੀ ਦਾ ਪਾਣੀ ਜਿਹੜਾ ਕਈ ਸੂਬਿਆਂ 'ਚ ਹੜ੍ਹ ਲੈ ਕੇ ਆਉਂਦਾ ਹੈ ਤੇ ਅਖੀਰ ਉਹ ਬੰਗਾਲ ਦੇ ਕੋਲੋਂ ਜਾ ਕੇ ਸਮੁੰਦਰ 'ਚ ਜਾ ਡਿੱਗਦਾ ਹੈ, ਉਹ ਪਾਣੀ ਨੂੰ ਲਿਆ ਕੇ ਨਹਿਰਾਂ ਦੇ ਵਿੱਚ ਵਰਤਣ ਦੀ ਬਜਾਏ ਪੰਜਾਬ ਦਾ ਪਾਣੀ ਖੋਹ ਰਹੇ ਨੇ ਲਗਾਤਾਰ। ਆਪਾਂ ਨੂੰ ਕੋਈ ਪਰਵਾਹ ਨਹੀਂ, ਸਾਡੇ ਕੋਲੇ ਬਿਜਲੀ ਮੁਫਤ ਆ, ਦੋ ਦੋ ਕਿੱਲਿਆਂ ਤੇ ਮੋਟਰ ਆ, ਅਸੀਂ ਬਟਨ ਦੱਬਿਆ ਘਰੇ ਆ ਗਈ। ਇਹ ਕਿੰਨਾ ਚਿਰ ਚੱਲੂਗਾ? ਅਖੀਰ ਹੋਰ ਪੰਜ ਸੱਤ ਸਾਲ ਚੱਲ ਪਊਗੀ। ਆਪਾਂ ਨਹਿਰੀ ਪਾਣੀ ਦੀ ਮੰਗ ਛੱਡਤੀ, ਤੁਸੀਂ ਵਰਤਦੇ ਹੋ, ਤੁਸੀਂ ਨਹਿਰੀ ਪਾਣੀ ਇਸ ਕਰਕੇ ਵਰਤਦੇ ਹੋ ਕਿ ਤੁਹਾਡੇ ਕੋਲ ਪਾਣੀ ਮਾੜਾ ਥੱਲੇ, ਨਹੀਂ ਤਾਂ ਪਾਣੀ ਹੈ ਹੀ ਨਹੀਂ ਕਿਤੇ। ਜਿੱਥੇ ਪਾਣੀ ਲੋਕਾਂ ਕੋਲੇ ਹੇਠਲਾ ਪਾਣੀ ਚੰਗਾ ਹੈ, ਮਿੱਠਾ ਹੈ, ਉਹ ਤਾਂ ਵਰਤਦੇ ਨਹੀਂ। ਲੋਕਾਂ ਨੇ ਖਾਲ ਢਾਹ ਤੇ ਕੱਸੀਆਂ ਸੂਏ ਬੰਦ ਹੋ ਗਏ। ਕੌਣ ਜਾਂਦਾ ਅੱਜ ਕੱਲ੍ਹ ਮੋਗਾ ਮੋਗੇ ਤੇ ਬਾਰੀ ਵੱਢਣ ਆਪਣੇ ਜਾਂਦੇ ਨਹੀਂ ਕੋਈ। ਸੋ ਸਾਡੀ ਸੋਚ ਹੀ ਨਹੀਂ, ਉਧਰ ਨੂੰ ਅਸੀਂ ਗਏ ਹੀ ਨਹੀਂ, ਸਾਡਾ ਦਿਮਾਗ ਹੀ ਨਹੀਂ ਗਿਆ। ਸਾਨੂੰ ਬਿਜਲੀ ਮੁਫਤ ਦੇ ਦਿਓ, ਸਾਨੂੰ ਆਟਾ ਦੇ ਦਿਓ, ਸਾਨੂੰ ਦਾਲਾਂ ਦੇ ਦਿਓ, ਸਾਨੂੰ ਬੱਸਾਂ ਦੇ ਚੜ੍ਹਨ ਨੂੰ ਸਫ਼ਰ ਮੁਫਤ ਦੇ ਦਿਓ, ਸਾਡੇ ਘਰੇ ਆ ਕੇ ਲੀਡਰ ਫੋਟੋ ਕਰਾ ਜੇ, ਸਾਡੀ ਧਰਮਸ਼ਾਲਾ ਨੂੰ ਪੈਸੇ ਦੇ ਦਿਓ, ਸਾਡੀ ਬੀਹੀ ਪੱਕੀ ਕਰਾ ਦਿਓ, ਸਾਡੀ ਨਾਲੀ ਬਣਾ ਦਿਓ, ਅਸੀਂ ਇੱਥੇ ਖੜੇ ਹਾਂ। ਗੁਰਬਾਣੀ ਨੇ ਪਾਣੀ ਨੂੰ ਪਿਓ ਦਾ ਦਰਜਾ ਦਿੱਤਾ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅਸੀਂ ਪਿਓ ਨੂੰ ਪਿਓ ਬਣਾ ਕੇ ਨਹੀਂ ਸਾਂਭਿਆ। ਜੇ ਪਿਓ ਹੀ ਮਰ ਗਿਆ ਤਾਂ ਨਸਲਾਂ ਕਿੱਥੋਂ ਪੈਦਾ ਹੋਣਗੀਆਂ? ਧਰਤੀ ਨੂੰ ਮਾਂ ਬਣਾ ਕੇ ਨਹੀਂ ਸਾਂਭਿਆ। ਹੁਣ ਅਸੀਂ ਪਿਛਲੇ ਚਾਲੀ ਪੰਜਾਹ ਸਾਲ ਤੋਂ ਜ਼ਹਿਰਾਂ ਪਾ ਰਹੇ ਹਾਂ ਧਰਤੀ ਹੇਠਾਂ, ਰਸਾਇਣ ਇੰਨਾ ਪਾ ਲਿਆ, ਘਰ ਘਰ ਕੈਂਸਰ ਵੜ ਗਿਆ, ਸਾਲ ਸਾਲ ਦੇ ਜਵਾਕਾਂ ਨੂੰ ਕੈਂਸਰ, ਡੀਐਮਸੀ ਭਰਿਆ ਪਿਆ। ਤੁਸੀਂ ਕੰਮ ਕਰਿਓ ਤੜਕੇ, ਤੁਸੀਂ ਤੁਸੀਂ ਇੱਕ ਮੋਬਾਈਲ ਤੁਹਾਡੇ ਕੋਲੇ ਹੋਣਾ, ਜਿਹੜਾ ਬੰਦਾ ਮਿਲੂ ਉਹਦੀ ਫੋਟੋ ਖਿੱਚ ਲਿਓ। ਜਿੰਨੇ ਬੰਦੇ ਮਿਲਣਗੇ ਫੋਟੋ ਖਿੱਚਦੇ ਜਾਇਓ। ਜੇ ਆਥਣ ਨੂੰ ਤੁਹਾਨੂੰ ਹਜ਼ਾਰ ਬੰਦਾ ਮਿਲਿਆ, ਹਜ਼ਾਰ ਬੰਦੇ ਦੀ ਫੋਟੋ ਖਿੱਚਿਓ, ਹਜ਼ਾਰ ਬੰਦੇ ਦੀ ਫੋਟੋ ਨੂੰ ਘਰੇ ਲਿਆ ਕੇ ਮਿਲਾਇਓ, ਉਹਨਾਂ ਦੇ ਚਿਹਰੇ ਦੇਖਿਓ, ਸਾਰਿਆਂ ਦੇ ਚਿਹਰੇ ਬੁਝੇ ਹੋਏ ਤੇ ਮੋਢੇ ਆ ਥੱਲੇ ਨੂੰ ਡਿੱਗੇ ਹੋਏ। ਇਹ ਕਿਉਂ ਆ? ਕਿੱਥੇ ਚਲੇ ਗਏ ਲੋਕਾਂ ਦੇ ਚਿਹਰਿਆਂ ਦੀਆਂ ਰੌਣਕਾਂ, ਉਹ ਹਾਸੇ, ਉਹ ਖੇੜੇ? ਚੌਵੀ ਘੰਟੇ ਬੰਦਾ ਬੋਝ ਦਾ ਸ਼ਿਕਾਰ ਹੈ, ਤਣਾਅ ਦਾ ਸ਼ਿਕਾਰ ਹੈ, ਡਿਪਰੈਸ਼ਨ ਦਾ ਸ਼ਿਕਾਰ ਆ, ਚਿੰਤਾ ਬੰਦੇ ਨੂੰ ਲੱਗੀ ਰਹਿੰਦੀ ਹੈ। ਕਿੰਨੇ ਸਾਡੇ ਜਰਮਾਨੇ ਲੋਕ ਹੁੰਦੇ ਸੀ, ਕਿੱਥੇ ਗਈਆਂ ਸਿਹਤਾਂ? ਅਸੀਂ ਸਾਰਾ ਜ਼ਹਿਰ ਵਰਤ ਰਹੇ ਹਾਂ। ਅਸੀਂ ਮੈਂ ਪਿੱਛੇ ਜਿਹੇ ਇੱਕ ਵੀਡੀਓ ਪਾਈ, ਮੈਂ ਕਿਹਾ ਅਚਾਰ ਨਾ ਪਾਓ, ਮੱਕੀ ਦਾ ਜਿਹੜਾ ਅਚਾਰ ਪਾਉਂਦੇ ਆਪਾਂ। ਲੋਕ ਪਤਾ ਮੈਨੂੰ ਕੀ ਕਹਿੰਦੇ, ਇੱਕ ਦੋ ਦਾ ਮੈਨੂੰ ਫੋਨ ਆਇਆ, ਕਹਿੰਦੇ ਮੈਂ ਫਿਰ ਸਾਡੇ ਕੱਖ ਤੂੰ ਹੀ ਵੱਢਦੀ ਆ ਕੇ। ਮੈਂ ਕਿਹਾ ਉਹ ਗਧੇ ਨੂੰ ਦੇਈਦਾ ਸੀ ਲੂਣ, ਉਹ ਕਹਿੰਦੇ ਮੇਰੇ ਅੱਖਾਂ ਭੰਨੀ ਦੀਆਂ। ਮੈਂ ਕਿਹਾ ਮੈਂ ਤੁਹਾਡੇ ਆਉਣ ਵਾਲੇ ਸਮੇਂ ਦੀ ਗੱਲ ਕਰਦਾ, ਤੁਹਾਨੂੰ ਮੈਂ ਲੱਗਦਾ ਵਿਆਹ ਵਰਗਾ। ਅੱਜ ਤੁਹਾਨੂੰ ਮੈਂ ਮਾੜਾ ਲੱਗੂੰਗਾ, ਪਰ ਅੱਜ ਤੋਂ ਦਸ ਸਾਲ ਬਾਅਦ, ਮੇਰੀਆਂ ਪੰਜ ਸਾਲ ਬਾਅਦ ਗੱਲਾਂ ਤੁਹਾਡੇ ਚੇਤੇ ਆਉਣਗੀਆਂ। ਮੇਰੇ ਪਿੰਡ ਮੁੰਡਾ ਡੇਅਰੀ ਦਾ ਕੰਮ ਕਰਦਾ, ਨੈਸਲੇ 'ਚ ਦੁੱਧ ਪਾਉਂਦਾ ਮੋਗੇ। ਉਹ ਕਹਿੰਦਾ ਬਾਈ ਮੇਰੇ ਦੁੱਧ ਦੇ ਸੈਂਪਲ ਫੇਲ ਹੋਣ ਲੱਗ ਗਏ, ਕਿਉਂ ਦੁੱਧ ਤੇ ਉੱਲੀ ਆਉਣ ਲੱਗ ਗਈ। ਉਹ ਉੱਲੀ ਆਊਗੀ, ਉੱਲੀ ਪਹਿਲੀ ਗੱਲ ਪਸ਼ੂ ਜਿਹੜੇ ਸਾਡੇ ਸੀਗੇ ਉਹ ਪਸ਼ੂ ਨਹੀਂ ਰਹਿਣ ਰਹਿਣੋਂ ਹਟ ਗਏ ਪਸ਼ੂ, ਮੱਝਾਂ ਨੇ ਗਾਵਾਂ ਨੇ ਨਵੇਂ ਦੁੱਧ ਨਹੀਂ ਹੁੰਦੀਆਂ, ਪਸ਼ੂ ਬਿਮਾਰ ਹੋਣ ਲੱਗ ਗਏ। ਹੁਣ ਉਹ ਉੱਲੀ ਦੁੱਧ ਵਾਲੀ, ਦੁੱਧ ਸਾਡੇ ਅੰਦਰ ਜਾਣਾ, ਉੱਲੀ ਰੋਗ, ਫੰਗਸ ਰੋਗ ਸਾਨੂੰ ਅੰਦਰ ਲੱਗਣਾ, ਨੇ ਕੈਂਸਰ ਬਣਨਾ। ਆਪਾਂ ਆਹ ਸਾਡੇ ਜਿਹਨਾਂ ਦੇ ਅੰਗ ਨਹੀਂ ਹੋਣਾ, ਕਦੀ ਬਾਂਹ ਨਹੀਂ ਹੋਣੀ, ਕਦੀ ਅੱਖ ਨਹੀਂ ਹੋਣੀ, ਕਦੀ ਲੱਤ ਨਹੀਂ ਹੋਣੀ, ਉਹ ਬੱਚੇ ਪੈਦਾ ਹੋਣੇ। ਅੱਜ ਆਪਾਂ ਦੇਖੋ ਅੱਗੇ ਪੰਜ ਪੰਜ ਸੱਤ ਸੱਤ ਬੱਚੇ ਪੈਦਾ ਹੁੰਦੇ ਸਾਡੀਆਂ ਮਾਈਆਂ ਬੀਬੀਆਂ ਕੋਲੇ ਬਿਨਾਂ ਆਪਰੇਸ਼ਨਾਂ ਤੋਂ। ਹੁਣ ਇੱਕ ਜਵਾਕ ਪੈਦਾ ਹੁੰਦਾ, ਉਹ ਵੀ ਪਹਿਲਾਂ ਆਪਾਂ ਦਵਾਈ ਲੈਂਦੇ ਆ ਕਈ ਮਹੀਨੇ ਡਾਕਟਰ ਕੋਲੇ, ਫਿਰ ਉਹ ਗਾਹਾਂ ਬਿਮਾਰ ਪੈਦਾ ਹੁੰਦਾ। ਹੁਣ ਤਾਂ ਵੱਡੇ ਆਪਰੇਸ਼ਨ ਨਾਲ ਹੈ, ਜੇ ਉਦੋਂ ਵੀ ਅੱਗੇ ਲੈਣ ਲੱਗ ਗਏ, ਹੁਣ ਆਪਾਂ ਟੀਕੇ ਨਾਲ ਜਵਾਕ ਲੈਣ ਲੱਗ ਗਏ, ਮੱਝ ਦੇ ਵੀ ਟੀਕਾ, ਗਾਂ ਦੇ ਵੀ ਟੀਕਾ, ਹੁਣ ਆਪਣੀਆਂ ਬੁੜੀਆਂ ਦੇ ਵੀ ਟੀਕਾ ਆਪਾਂ ਭਰਾਉਣ ਲੱਗ ਗਏ। ਇਹ ਗੱਲਾਂ ਸਾਨੂੰ ਸਮਝ ਨਹੀਂ ਪੈ ਰਹੀਆਂ, ਨਾ ਹੀ ਸਮਝਣ ਨੂੰ ਤਿਆਰ ਹਾਂ। ਨਸ਼ੇ ਦੀ ਗੱਲ ਹੈ, ਕੋਈ ਗੁਟਕਾ ਸਾਹਿਬ ਫੜ ਕੇ ਹੱਥਾਂ ਸਹੁੰ ਖਾ ਕੇ ਤੁਰ ਗਿਆ, ਕੋਈ ਆ ਨਵੇਂ ਇਨਕਲਾਬੀ ਕਹਿੰਦੇ ਚਾਰ ਹਫ਼ਤਿਆਂ ਖਤਮ ਕਰਾਂਗੇ, ਇਹ ਵੀ ਤੁਰ ਗਏ, ਦੋ ਸਾਲ ਹੋ ਗਏ। ਆ ਪਿਛਲੇ ਪਿੰਡੋਂ ਆਇਆ ਮੈਂ ਲੇਲੇ ਵਾਲਿਓ, ਤਾਂ ਉੱਥੇ ਪੰਜ ਛੇ ਮੁੰਡਿਆਂ ਦੀ ਮੌਤ ਚਿੱਟੇ ਨਾਲ ਹੋਈ। ਤੁਹਾਡੇ ਪਤਾ ਨਹੀਂ ਹਾਲਾਤ ਕੀ ਹੈ। ਅੱਛਾ, ਪਰ ਜਿਹੜਾ ਬੰਦਾ ਬੋਲਣ ਨੂੰ ਦੱਬਦੇ ਆ। ਹੁਣ ਉੱਥੇ ਮੈਂ ਕੱਲ ਲੇਲੇ ਵਾਲੇ ਸੀ, ਹੱਥ ਨੇ ਪਹੁੰਚੇ, ਰਾਤ ਉੱਥੇ ਕੱਟੀ ਹੈ। ਇੱਕ ਬਜ਼ੁਰਗ ਉੱਥੇ, ਉਹਨੇ ਮੇਰੇ ਸਰੋਪਾ ਪਾਤਾ ਆਉਂਦੇ ਦੇ, ਉਹ ਹੱਥ ਨੇ ਪੁਲਿਸ ਵਾਲੇ ਮੁਲਾਜ਼ਮ ਉਹਦੇ ਘਰੇ ਦਾ ਪਤਾ ਪੁੱਛਦੇ ਫਿਰਦੇ ਵੀ ਬੰਦਾ ਕੌਣ ਆ।
ਯਾਨੀ ਕਿ ਹਰ ਬੰਦੇ ਨੂੰ ਦੱਬਣ ਦੀ ਕੋਸ਼ਿਸ਼ ਹੋ ਰਹੀ ਹੈ। ਜਿਹੜਾ ਬੰਦਾ ਲੋਕਾਂ ਨੂੰ ਜਗਾਉਂਦਾ, ਉਹ ਬੰਦੇ ਇੱਥੇ ਜਾਂ ਤਾਂ ਮਰਵਾਏ ਜਾਂਦੇ ਆ, ਜਾਂ ਉਹ ਬੰਦੇ ਜੇਲ੍ਹਾਂ ਸੁੱਟੇ ਜਾਂਦੇ ਆ, ਜਾਂ ਉਹ ਬੰਦੇ ਕਿਸੇ ਤਰੀਕੇ ਨਾਲ ਬਦਨਾਮ ਕਰ ਦਿੱਤੇ ਜਾਂਦੇ ਆ। ਇਹ ਵਰਤਾਂਤ ਇਸ ਤਰ੍ਹਾਂ ਦਾ ਮਾਹੌਲ ਸਿਰਜਦੇ ਨੇ। ਹੁਣ ਇਹ ਸਭ ਤੋਂ ਵੱਡਾ ਦੁਖਾਂਤ ਆ, ਰੋਜ਼ ਮਾਵਾਂ ਦੇ ਪੁੱਤ ਮਰਦੇ ਆ। ਆਹੀ ਵੀ ਲਈ ਫਿਰਦੇ ਨਾਲ ਇੱਕ ਸਾਡੇ ਨਾਲ ਖੜਾ ਹੋਊਗਾ ਵੀ ਚਿੱਟੇ ਵਾਲਾ, ਤੇ ਫੜ ਕੇ ਲਿਆਂਦਾ, ਛੱਡ ਗਿਆ, ਪਤਾ ਨਹੀਂ ਨਹੀਂ ਸ਼ਕਲ ਕਾਹਨੂੰ ਦਿਖਾਉਣੀ, ਪਿੱਛੇ ਖੜਾ ਇਸ ਕੈਮਰੇ ਨਾਲ ਦਿਖਾਇਓ। ਹੁਣ ਕਿੰਨਾ ਸੁਨੱਖਾ ਜਵਾਨ ਹੈ, ਇਹਦਾ ਪਿਓ ਛੱਡ ਕੇ ਗਿਆ ਵੀ ਯਾਰ ਬਚਾ ਲਓ ਮੇਰੇ ਪੁੱਤ ਨੂੰ, ਤੇ ਮਾਵਾਂ ਬਿਲਕਦੀਆਂ ਨੇ। ਮੈਨੂੰ ਲੱਗਦਾ ਵੀ ਪੰਜਾਬ ਦਾ ਸੌ ਮਗਰ ਅੱਸੀ ਬੰਦੇ ਦਾਰੂ ਪੀਂਦੇ ਹੋਣ। ਸਹਿਮਤ ਹੈ ਗੱਲ ਨਾਲ? ਅੱਸੀ ਬੰਦੇ ਦਾਰੂ ਪੀਂਦੇ ਹੋਣ ਸੌ ਚੋਂ, ਅੱਠ ਨੇ ਜਿਹਦਾ ਮਰਜ਼ੀ ਕੁੰਡਾ ਖੜਕਾ ਲਓ, ਕੋਈ ਸੌਖੀ ਮਿਲਦਾ। ਹਾਂ, ਅਰੇ ਪੀਂਦੇ ਵੀ ਕਿਹੜੀ ਹੈ? ਉਹ ਡਾਕਟਰ ਗਗਨ ਗੈਸਟਰੋ ਵਾਲਾ ਬਠਿੰਡੇ ਮੇਰਾ ਬੇਲੀ ਆ, ਉਹ ਦੱਸਣ ਲੱਗ ਗਿਆ, ਕਹਿੰਦਾ ਰੱਖੇ ਘਰ ਦੀ ਕੱਢੀ ਹੋਈ ਦਾ ਪੈਗ ਇੱਕ, ਤੇ ਜਿਹੜੀਆਂ ਦੂਜੀਆਂ ਚਾਰ ਬੋਤਲਾਂ ਨੇ ਇੱਕ ਡਿਗਰੀ ਹੈ, ਤੇ ਘਰ ਦੀ ਪੌਣੀ ਪੌਣੀ ਵੀ ਪੀ ਜਾਂਦੇ ਆ। ਫਿਰ ਕਹਿੰਦੇ ਸਾਨੂੰ ਪੈਂਕਰੀਆਸ ਦਾ ਅਟੈਕ ਹੋ ਗਿਆ, ਸਾਡੇ ਗੁਰਦੇ ਫੇਲ ਹੋ ਗਏ, ਬੰਦਾ ਬਿਮਾਰ ਹੋ ਕੇ ਦਾਖਲ ਹੋ ਕੇ ਮਰ ਜਾਂਦਾ। ਆਹੀ ਜ਼ਿੰਦਗੀ ਹੈ ਸਾਡੀ। ਅਸੀਂ ਦੁਨੀਆ ਤੇ ਮਰਨ ਹੀ ਆਏ ਆ ਵੀ ਦਾਰੂ ਪੀ ਕੇ ਮਰ ਜਾਓ ਜੀ, ਚਿੱਟਾ ਪੀ ਕੇ ਮਰ ਜਾਓ ਜੀ। ਜ਼ਿੰਦਗੀਆਂ ਰਹਿ ਕਿੰਨੀਆਂ ਗਈਆਂ, ਕੱਲਾ ਕੱਲਾ ਲੋਕਾਂ ਦੇ ਜਵਾਕ ਹੈ। ਨਵੀਂ ਉਮਰ ਦੇ ਮੁੰਡੇ ਵੀਹ ਵੀਹ ਸਾਲ ਦੇ, ਅਠਾਰਾਂ ਅਠਾਰਾਂ ਸਾਲ ਦੇ ਮੁੰਡੇ ਦਾਰੂ ਪੀਂਦੇ ਆ। ਨਹੀਂ, ਮੈਂ ਮੈਂ ਮੈਨੂੰ ਵਿਚਰਦਾ ਨਾ, ਮੈਂ ਸਾਰਿਆਂ ਨਾਲ ਵਿਚਰਦਾ, ਲੋਕਾਂ ਨਾਲ। ਮੈਂ ਲੋਕਾਂ ਨਾਲ ਰੋਜ਼ ਹੀ ਮੇਰਾ ਵਾਹ ਵਾਸਤਾ ਪੈਂਦਾ। ਮੇਰਾ ਮਿੱਤਰ ਆ ਮੁੰਡਾ, ਮੈਂ ਗੱਲ ਤੁਹਾਨੂੰ ਕਰਦਾ ਰਹਿੰਦਾ, ਢਵਾਲੀ ਪਿੰਡ ਹੈ, ਬਾਈ ਤੀਹ ਸਾਲ ਦੀ ਉਮਰ ਹੈ, ਦਾਰੂ ਪੀਣ ਲੱਗ ਗਿਆ, ਪਹਿਲਾਂ ਹੱਥ ਨੇ ਫਿਰ ਤੜਕੇ ਪੀਣ ਲੱਗ ਗਿਆ, ਪੈਂਕਰੀਆਸ ਦਾ ਅਟੈਕ ਹੋ ਗਿਆ, ਬੰਦਾ ਅੱਜ ਉਹ ਪਿਆ, ਮਾਂ ਬਿਲਕਦੀ ਹੈ। ਮਰਨ ਵਾਲਾ ਮਰ ਜਾਂਦਾ ਹੈ, ਮਗਰ ਮਾਂ ਪਿਓ ਲਈ ਸਾਰੀ ਉਮਰ ਦਾ ਨਰਕ ਬਣ ਜਾਂਦਾ ਹੈ, ਕਿਉਂਕਿ ਸਾਰੀ ਉਮਰ ਫਿਰ ਮਾਂ ਪਿਓ ਮਗਰੋਂ ਸਿਸ ਸਿਸ ਕੇ ਮਰਦੇ ਆ। ਹੁਣ ਆਪਾਂ ਕਹਿਤਾ ਵੀ ਸਰਕਾਰਾਂ ਚਿੱਟਾ ਨਹੀਂ ਰੋਕਦੀਆਂ, ਠੀਕ ਆ, ਬਿਲਕੁਲ ਨਹੀਂ ਰੋਕ ਰਿਹਾ, ਆਪਾਂ ਨੂੰ ਪਤਾ, ਪਰ ਦਾਰੂ ਤਾਂ ਅਸੀਂ ਆਪ ਕੱਢ ਕੇ ਵੀ ਪੀ ਲਾਂਗੇ। ਉਧਰ ਨੂੰ ਅਸੀਂ ਜੇ ਠੇਕੇ ਵੀ ਬੰਦ ਹੋ ਜਾਣ ਤਾਂ ਘਰੇ ਅਸੀਂ ਆਪਣਾ ਕੋਈ ਤੌੜਾ ਤਪਲਾ ਘੋਲ ਲਾਂਗੇ। ਹਾਲਾਂਕਿ ਸਰਦਾ ਹੁੰਦਾ, ਏਡੀ ਨਹੀਂ ਗੱਲ ਹੋਈ, ਜਿਹੜੇ ਪੀਂਦੇ ਨੇ ਉਹ ਕਿਹੜਾ ਮਰ ਚੱਲੇ।